ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਦੇ ਹਾਂ ਇੱਕ ਅਲੱਗ ਜਿਹੇ ਟੌਪਿਕ ਤੇ ਬਾਈ, ਜਿਹੜੇ ਆਪਣੇ ਕਿਸਾਨ ਭਰਾਵਾਂ ਦੇ ਖੇਤ ਜਾਂ ਘਰੇ ਅਮਰੂਦਾਂ ਦੇ ਬੂਟੇ ਨੇ ਜਾਂ ਆਪਣੇ ਵੀਰ ਦੇ ਅਮਰੂਦਾਂ ਦੇ ਬਾਗ ਨੇ ਕਿਸੇ ਦੇ, ਉਹਨਾਂ ਦੇ ਵਿੱਚ ਇੱਕ ਦਿੱਕਤ ਆਉਂਦੀ ਹੈ ਬਾਈ। ਜਿਵੇਂ ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਹੋ ਕਿ ਆਪਣੇ ਅਮਰੂਦਾਂ ਨੂੰ ਇਹ ਫੰਗਸ ਲੱਗ ਜਾਂਦੀ ਆ। ਇਹ ਫੰਗਸ ਦਾ ਨਾਮ ਆ ਬਾਈ ਫਾਈਟੋਫਥੋਰਾ ਨਾਂ ਦੀ ਫੰਗਸ ਆ, ਜਿਹੜੀ ਕਿ ਆਪਣੇ ਅਮਰੂਦ ਦੀ ਬਾਈ ਡੰਡੀ ਹੁੰਦੀ ਆ, ਉਸ ਦੇ ਉਲਟ ਸਾਈਡ ਤੋਂ ਅਮਰੂਦ ਗਲਣਾ ਸਟਾਰਟ ਹੋ ਜਾਂਦਾ। ਤੁਸੀਂ ਤਸਵੀਰ ਦੇ ਵਿੱਚ ਦੇਖੋ ਕਿ ਕਿਸ ਤਰ੍ਹਾਂ ਅਮਰੂਦ ਗਲ ਕੇ ਨੀਚੇ ਡਿੱਗਣ ਲੱਗ ਜਾਂਦੇ ਨੇ ਬਾਈ। ਇਹ ਇੱਕ ਉੱਲੀ ਆ, ਇੱਕ ਤਰ੍ਹਾਂ ਦੀ ਫੰਗਸ ਆ, ਇਹ ਇੱਕ ਲਾਗ ਦੀ ਬਿਮਾਰੀ ਆ ਬਾਈ, ਜਿਹੜੀ ਕਿ ਇੱਕ ਟਾਹਣੀ ਤੋਂ ਦੂਜੀ ਟਾਹਣੀ ਤੱਕ ਜਾਂਦੀ ਆ। ਕਰੋਂਬਲਾਂ ਸੁੱਕ ਜਾਂਦੀਆਂ ਨੇ ਆਪਣੀਆਂ ਇਸ ਦਿੱਕਤ ਵੇਲੇ। ਤੁਸੀਂ ਐਵੇਂ ਮੰਨ ਲਓ ਇਸ ਦੀਆਂ ਦੋ ਕੁ ਸਾਵਧਾਨੀਆਂ ਨੇ। ਇੱਕ ਤਾਂ ਆਪਾਂ ਨੇ ਬਾਈ ਜਿਹੜੀ ਟਾਹਣੀ ਨੂੰ ਵੀ ਇਹ ਦਿੱਕਤ ਆ, ਆਪਾਂ ਉਸ ਨੂੰ ਤੋੜ ਕੇ ਦੱਬ ਦੇਣਾ ਤੇ ਜੋ ਆਪਣਾ ਗਲੇ ਸੜੇ ਅਮਰੂਦ ਨੇ ਉਹਨਾਂ ਨੂੰ ਟੋਏ 'ਚ ਦੱਬ ਦਿਓ ਤਾਂ ਜੋ ਇਹ ਉੱਲੀ ਫੈਲ ਨਾ ਸਕੇ। ਇੱਕ ਆ ਇਸ ਦੀ ਦਵਾਈ ਆ ਹੈਗਜ਼ਾ ਕਪਤਾਨ, ਤਿੰਨ ਸੌ ਗ੍ਰਾਮ ਸੌ ਲੀਟਰ ਪਾਣੀ ਦੇ ਵਿੱਚ ਪਾ ਕੇ ਛਿੜਕਾਅ ਕਰੋ। ਪੰਦਰਾਂ ਦਿਨਾਂ ਦੇ ਹਿਸਾਬ ਨਾਲ ਛਿੜਕਾਅ ਕਰਨਾ ਬਈ। ਕਰਨਾ ਕਦੋਂ ਆ? ਜਦੋਂ ਤੋਂ ਫਲ ਚੱਕਣਾ ਅਮਰੂਦ ਨੇ ਸਟਾਰਟ ਕਰਤਾ, ਤੁਸੀਂ ਉਦੋਂ ਤੋਂ ਦਵਾਈ ਕਰਨੀ ਸਟਾਰਟ ਕਰ ਦਿਓ। ਕਰੋ ਕਦੋਂ ਤੱਕ? ਜਮਾ ਲਾਸਟ ਤੱਕ, ਜਦੋਂ ਤੱਕ ਫਲ ਪ੍ਰੋਪਰ ਪਕਾਈ ਚ ਨਹੀਂ ਆਉਂਦੇ, ਪੱਕਦਾ ਨਹੀਂ। ਤੁਹਾਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲੂਗਾ ਬਾਈ। ਤੁਸੀਂ ਇਹ ਚੈੱਕ ਕਰੋ, ਕਿਉਂਕਿ ਇਹ ਬਿਮਾਰੀ ਹਰ ਇੱਕ ਨੂੰ ਨਹੀਂ ਪਤਾ ਹੁੰਦਾ, ਕਿਉਂਕਿ ਇਹ ਬਹੁਤ ਤਰ੍ਹਾਂ ਦੀਆਂ ਫੰਗਸਾਂ ਨੇ ਬਾਈ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਸ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਆਪਣੇ ਹਰ ਇੱਕ ਕਿਸਾਨ ਭਰਾ ਕੋਲੇ ਇਸ ਤਰ੍ਹਾਂ ਦੀਆਂ ਵੀਡੀਓ ਪਹੁੰਚਦੀਆਂ ਰਹਿਣ, ਆਮ ਬਿਮਾਰੀਆਂ ਆਪਣੇ ਫਲਾਂ ਵਾਲੇ ਬੂਟੇ ਨੇ ਇਹਨਾਂ ਦਾ ਪਤਾ ਲੱਗਦਾ ਰਹੇ ਤੇ ਆਪਣਾ ਹੱਲ ਹੋ ਸਕੇ। ਧੰਨਵਾਦ।